ਭਾਜਪਾ ਵੱਲੋਂ Firozpur ਤੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਰਾਣਾ ਗੁਰਮੀਤ ਸਿੰਘ ਸੋਢੀ ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਨਤਮਸਤਕ ਹੋਣ ਪਹੁੰਚੇ ਅਤੇ ਇੱਥੋਂ ਹੀ ਉਹਨਾਂ ਨੇ ਆਪਣੇ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ। ਗੁਰੂ ਘਰ ਨਤਮਸਤਕ ਹੋਣ ਤੋਂ ਬਾਅਦ ਸੋਢੀ ਨੇ Firozpur ਸ਼ਹਿਰ ਤੋਂ ਗੁਰੂਹਰਸਹਾਏ ਤੱਕ ਰੋਡ ਸ਼ੋਅ ਕੱਢਿਆ ਅਤੇ ਇਸ ਦੌਰਾਨ ਪਾਰਟੀ ਹਾਈਕਮਾਂਡ ਦਾ ਧੰਨਵਾਦ ਕਰਦੇ ਹੋਏ ਦਾਅਵਾ ਕੀਤਾ ਕਿ ਨਰਿੰਦਰ ਮੋਦੀ ਹੀ ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ।
ਤੋਂ ਪਹਿਲਾਂ ਮੈਂ ਭਾਜਪਾ ਦੀ ਜਿਹੜੀ ਸਾਡੀ ਵੱਡੀ ਲੀਡਰਸ਼ਿਪ ਹੈ, ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਸਾਹਿਬ, ਅਮਿਤ ਸ਼ਾਹ ਜੀ, ਜੇਪੀ ਨੱਡਾ ਜੀ ਸਾਡੇ ਨੈਸ਼ਨਲ ਜਿਹੜੇ ਪ੍ਰਧਾਨ ਨੇ, ਅਧਿਅਕਸ਼ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡਾ ਵੱਡਾ ਜਿਹੜਾ ਇਹ ਕੰਮ ਹੈ ਮੇਰੇ ਜ਼ਿੰਮੇ, ਮੇਰੇ ਤੇ ਭਰੋਸਾ ਕੀਤਾ, ਵਿਸ਼ਵਾਸ ਕੀਤਾ। ਔਰ ਅੱਜ ਮੈਂ ਜਿਹੜੇ ਸਾਡੇ Punjab ਦੇ ਪ੍ਰਧਾਨ ਹੈ ਸੁਨੀਲ ਜਾਖੜ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਹੜੀ ਮੇਰੀ ਟਿਕਟ ਉਹਨਾਂ ਨੇ ਸਾਰਿਆਂ ਨੇ ਰਲ ਕੇ Punjab ਦੇ ਲੋਕਾਂ ਨੇ ਵਾਸਤੇ, ਲੋਕਾਂ ਦੀ ਸੇਵਾ ਵਾਸਤੇ ਕਰਵਾਈ ਹੈ Firozpur 'ਚ। ਔਰ ਆਉਣ ਵਾਲੇ ਸਮੇਂ 'ਚ ਜਿਹੜੇ 5 ਸਾਲ ਸਾਡੇ ਆਉਣੇ ਨੇ, ਜਿਹਦੇ 'ਚ ਮੋਦੀ ਸਾਹਿਬ ਨੇ ਤੀਜੀ ਦਫਾ ਸਹੁੰ ਚੱਕਣੀ ਹੈ, ਉਹ ਜਿਹੜੇ ਪ੍ਰੋਗਰਾਮਸ ਨੇ ਉਹ ਲੋਕਾਂ ਤੱਕ ਲੈ ਕੇ ਜਾਣੇ ਨੇ। ਜਿਹੜੇ 10 ਸਾਲ ਦੀ ਕਾਰਿਆ ਕਰਨੀ ਉਹਨਾਂ ਦੀ ਹੋਈ ਹੈ, ਜਿਹਦੇ ਵਿੱਚ Punjab ਦੀ ਡਿਵੈਲਪਮੈਂਟ ਹੋਈ ਹੈ ਔਰ ਹਿੰਦੁਸਤਾਨ ਦੀ ਡਿਵੈਲਪਮੈਂਟ ਹੋਈ ਹੈ, ਉਹਨਾਂ ਮੁੱਦਿਆਂ ਨੂੰ ਅਸੀਂ ਲੋਕਾਂ ਤੱਕ, ਜਿਹੜੇ ਸਾਡੇ ਲਾਭਪਾਤਰੀ ਨੇ, ਜਿਨ੍ਹਾਂ ਨੂੰ ਗਰੀਬਾਂ ਨੂੰ ਇੰਨੇ ਇੰਨੇ ਲਾਭ ਮਿਲੇ ਨੇ ਮੌਜੂਦਾ ਸਰਕਾਰ ਤੋਂ, ਉਹਨਾਂ ਨੂੰ ਅਸੀਂ ਹਾਈਲਾਈਟ ਕਰਕੇ ਅਸੀਂ ਪੋਜ਼ਿਟਿਵ ਨੋਟ ਤੇ, ਨੈਰੇਟਿਵ ਤੇ ਅਸੀਂ ਇਲੈਕਸ਼ਨ ਜਿੱਤਣਾ ਹੈਗਾ, ਜਿੱਤਾਂਗੇ। Punjab ਦੇ ਲੋਕ ਸਾਡੇ ਨਾਲ ਨੇ, ਦੂਜੀਆਂ ਪਾਰਟੀਆਂ ਨੂੰ ਅਜਮਾ ਚੁੱਕੇ ਨੇ, ਲੇਕਿਨ ਆਹ ਜਿਹੜਾ ਹੁਣ ਮੌਕਾ ਹੈਗਾ ਕਿ ਜਿਹਦੇ ਵਿੱਚ ਭਾਜਪਾ 13 ਦੀਆਂ 13 ਸੀਟਾਂ ਲੜ ਰਹੀ ਹੈ Punjab ਦੇ ਵਿੱਚ ਔਰ ਬੜੇ ਵੱਡੀ ਗਿਣਤੀ ਦੇ ਨਾਲ ਅਸੀਂ Firozpur ਸੀਟ ਜਿੱਤਾਂਗੇ।
ਅੱਜ ਵਜੀਦਪੁਰ ਸਾਹਿਬ ਆਏ ਸੀਗੇ, ਮੱਥਾ ਟੇਕ ਕੇ ਇੱਥੋਂ ਚੁਣਾਵ ਪ੍ਰਚਾਰ ਸ਼ੁਰੂ ਕਰਨ ਜਾ ਰਹੇ।
ਮੈਂ ਇੱਥੋਂ ਆਸ਼ੀਰਵਾਦ ਲਿਆ, ਪਹਿਲਾਂ ਦਰਬਾਰ ਸਾਹਿਬ ਗਿਆ, ਉੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਇਆ। ਫਿਰ ਮੈਂ ਦੁਰਗਿਆਣਾ ਮੰਦਿਰ ਵੀ ਗਿਆ, ਉੱਥੇ ਵੀ ਮੈਂ ਮੱਥਾ ਟੇਕਿਆ ਔਰ ਹੁਣ ਮੈਂ ਇੱਥੇ ਵਜੀਦਪੁਰ ਪਹੁੰਚਿਆ। ਇੱਥੋਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਲੋਕਾਂ ਦੇ ਵਿੱਚ ਹੁਣ ਮੈਂ ਵਿਚਰਨ ਜਾ ਰਿਹਾ।
ਸਰ, ਕੇਜਰੀਵਾਲ ਜੀ ਨੂੰ ਅੱਜ ਜ਼ਮਾਨਤ ਮਿਲੀ, ਕਿਵੇਂ ਤੁਸੀਂ ਦੇਖਦੇ ਹੋ, ਕਿਵੇਂ
ਦੇਖੋ, ਉਹ ਸਾਰਾ ਇਹ ਲਾਅਫੁਲ ਚੀਜ਼ ਹੈਗੀ ਹੈ। ਲਾਅ ਨੇ ਉਹਨਾਂ ਨੂੰ ਫੜਿਆ, ਲਾਅ ਨੇ ਉਹਨਾਂ ਨੂੰ ਉਹਦੇ ਹਿਰਾਸਤ 'ਚ ਰੱਖਿਆ, ਲਾਅ ਦੇ ਮੁਤਾਬਕ ਹੀ ਅੱਜ ਉਹਨਾਂ ਦੀ ਜ਼ਮਾਨਤ ਹੋ ਗਈ। ਸੋ ਉਹ ਇੱਕ ਅਲੱਗ ਮਸਲਾ ਹੈਗਾ, ਲੇਕਿਨ ਮੇਰਾ ਮਸਲਾ ਸਿਆਸੀ ਤੌਰ ਤੇ ਔਰ Firozpur ਦੇ ਮੁੱਦਿਆਂ ਤੇ ਰਹੇਗਾ ਔਰ Firozpur ਦੇ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ ਵਿੱਚ ਜਾਵਾਂਗੇ ਔਰ ਅਸੀਂ ਬਹੁਮਤ ਲਵਾਂਗੇ।
ਸਰ, ਕਿਸਾਨਾਂ ਵੱਲੋਂ ਕੀ ਵਿਰੋਧ ਕੀਤਾ ਜਾ ਰਿਹਾ, ਉਹ ਚੁਣੌਤੀ ਹੈ ਕਿ ਕਿਵੇਂ ਉਸ ਚੁਣੌਤੀ ਨਾਲ?
ਕਿਸਾਨਾਂ ਦਾ ਕੋਈ ਵਿਰੋਧ ਨਹੀਂ ਹੋਇਆ, ਕਿਸਾਨ ਵਿਰੋਧ ਨਹੀਂ ਕਰ ਰਹੇ। ਮੈਂ ਖੁਦ ਕਿਸਾਨ ਹਾਂ। ਕਿਸਾਨ ਆਪਣੀ ਗੱਲ ਸਾਡੇ ਅੱਗੇ ਰੱਖਣਾ ਚਾਹੁੰਦੇ ਨੇ। ਉਹ ਇੱਕ ਉਸ ਨੂੰ ਮੀਡੀਆ ਨੂੰ ਵੀ ਮੈਂ ਇਹ ਕਹਾਂਗਾ ਕਿ ਉਹਦਾ ਵਿਰੋਧ ਦਾ ਨਾਂ ਨਾ ਕੱਟ ਕੇ ਉਹਦੀ ਗੱਲ ਕਰਨ ਵੀ ਉਹ ਆਪਦੇ ਮੁੱਦੇ ਸਾਹਮਣੇ ਰੱਖ ਰਹੇ ਨੇ। ਸੋ ਇਸ ਕਰਕੇ ਕੋਈ ਵਿਰੋਧ ਨਹੀਂ।
Thank you sir.